ਗੋਂਡ ਕਰੀ ਅਰਜੁਨ ਗੰਧਾਰੀ, ਗੰਧਾਰੀ ਸੀਪਤੀ ਉਚਾਰੀ। ਧਨਾਸਰੀ ਪਾਂਚੋ ਗਾਰੀ, ਮਾਲਰਾ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ, ਕਟਲ ਚੰਡ ਕੌਸਕ ਉਬਾਰਾ। ਕਉ ਖਟਿਓ ਕਉ ਰਾਨਦ ਗਾਏ, ਅਸ਼ਟਮਾਲ ਕੌਸਕ ਸੰਗ ਲਾਏ। ਪੁੰਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ, ਉਠੈ ਤਾਨ ਕਲੋਲ। ਗਾਇਨ ਦਾਰ ਮਿਲਾਈ, ਤੇਲੰਗੀ ਦੇਵ ਕਰਿਆਈ, ਬਸੰਤੀ ਸੰਦੂਰ ਸੁਹਾਈ। ਸਰਸ ਅਹੀਰੀ ਲੈ ਭਾਰਜਾ, ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਬਾਨ ਔ ਆਹੇ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁੰਨਿਆਈ ਦੀਪਕ ਬਿਵਾਰੀ। ਅਛੇਲੀ ਪਟ ਮੰਜਰੀ, ਟੋਡੀ ਕਹੀ ਅਲਾਪ, ਕਾਮੋਦੀ ਔ ਗੁਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਔ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ।
ਵਾਹਿਗੁਰੂ ਜੀ ਕਾ ਖਾਲਸਾ। ਇਹ ਸਾਡੇ ਪ੍ਰਧਾਨ ਸਾਹਿਬ। ਲਾਈਵ ਚੱਲਣ ਡਿਆ, ਲਾਈਵ।
ਮੈਂ ਤੁਹਾਨੂੰ ਵੀ ਦਿਖਾ ਦਵਾਂ।
ਹਾਂ।
ਸਿੰਘ ਜੀ, ਇਹ ਚਲੋ, ਫਤਿਹ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਹਿਣ ਦੇ ਚੱਲ। ਲਾਈਵ ਚੱਲਦਾ ਹੈ?
ਹਾਂ, YouTube ਤੇ।
ਹੈਂ?
YouTube ਤੇ।
ਅੱਛਾ, YouTube ਤੇ ਚੈਨਲ ਬਣਾ ਲਿਆ ਆਪਣਾ।
ਤੈਨੂੰ ਨਹੀਂ ਪਤਾ।
ਕਿਹੜਾ ਰਹਿ? ਅੱਛਾ, ਲਾਈਵ ਚੱਲਦਾ।
ਹਾਂ, ਸਾਡੇ ਭਰਾ ਨੂੰ ਵਿਖਾ ਦਈਏ।
ਸੈਲਫੀ ਲੈ ਕੇ ਏਦਾਂ ਨਹੀਂ ਗੱਲ ਬਣਦੀ। ਹੋਰ ਕਿੱਦਾਂ?
ਵਧੀਆ। ਹੋਰ। ਅੱਜ ਬੜਾ ਭਾਊ ਜਿਹਾ ਬਣਿਆ।
ਸਹੀ ਗੱਲ ਆ। ਕਹਿੰਦੇ ਭਾਊ ਕਿੱਦਾਂ ਟਰੱਕਾ। ਹੋਰ ਕੀ, ਮੈਂ ਕਿਹਾ ਯਾਰ ਪਤਾ ਤੇ ਬਿਮਾਰੀ ਆ। ਮੈਂ ਕਿਹਾ ਦੇਖਦਾ।
ਅੱਜ ਹੈਗਾ ਵੀ ਟਰੱਕਾਂ ਵਾਲਾ ਹੀ ਕੰਮ ਤੇਰਾ।
ਹਾਂ, ਟੈਸਟ ਕਰਾ ਲਿਆ ਕਿ ਨਹੀਂ?
ਨਹੀਂ, ਮੈਂ ਕਰਾ।
ਕਰਾ ਲੈਣਾ ਸੀ ਕਦੋਂ ਤੇ।
ਐਵੇਂ ਮੁੜ ਕੇ ਮੈਂ ਕਿਹਾ ਪਊ।
ਕੀ ਲੱਗੇ ਦੇ?
ਇਹਦਾ ਤੇ ਇੰਗਲਿਸ਼ 'ਚ ਲਿਖਿਆ ਕੋਈ ਕਿ ਪੰਜਾਬੀ 'ਚ?
ਇੰਗਲਿਸ਼ 'ਚ ਵੀ, ਪੰਜਾਬੀ 'ਚ ਵੀ।
ਹੂੰ।
ਲਿਆ ਮੈਂ।
ਜਾ ਚਲਾ ਦੇ, ਚਲਾ ਦੇ, ਚੱਲੇ ਜਾਂਦੇ। ਅੱਛਾ, YouTube ਤੇ ਚੈਨਲ ਚੱਲਦਾ, ਇਹ ਲਾਈਵ ਚੱਲਦਾ ਹੈ। ਵਾਹਿਗੁਰੂ।
ਨਿੱਕੇ ਵੱਡੇ ਕਿੱਥੋਂ ਅੱਖਰ ਹੋਣੇ?
ਨਿੱਕੇ ਵੱਡੇ ਇਹ ਤੋਂ ਆ, ਥੱਲੇ ਆ ਇੱਕ ਦੋ ਤੋਂ।
ਨਹੀਂ, ਇਹ ਤਾਂ ਹੋਰ ਆ ਗਿਆ।
ਇਹ ਤੋਂ ਕਰ ਲਾ। ਵਾਹਿਗੁਰੂ, ਵਾਹਿਗੁਰੂ।
ਮਾਲਕ ਸਾਰੀ ਦੁਨੀਆ ਦਾ।
ਵਾਹਿਗੁਰੂ, ਵਾਹਿਗੁਰੂ। ਬੁਦਾਈਆ ਗੁਰੂ ਘਰ। ਆ ਗਏ, ਆ ਗਏ ਭਾਜੀ, ਆ ਗਏ, ਬਸ ਆ ਗਏ, ਤੁਹਾਡੇ ਕੋਲ ਹੀ ਆ।